ਆ ਨਿੱਕੇ ਨਿੱਕੇ ਬੱਚਿਆਂ ਤੋਂ ਸਾਵਧਾਨ ਰਿਹਾ ਕਰੋ। ਦੇਖੋ ਕਿਸ ਤਰ੍ਹਾਂ ਇਹ ਬੱਚਾ ਦੁਕਾਨ ਦੇ ਵਿੱਚੋਂ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਜੇ ਨਾ ਆਉਂਦੀ ਤਾਂ ਕਿਸੇ ਨੂੰ ਵਿਸ਼ਵਾਸ ਨਹੀਂ ਹੋਣਾ ਸੀ ਕਿ ਆਖਿਰਕਾਰ ਇਹ ਬਾਰਾਂ ਤੇਰਾਂ ਸਾਲਾਂ ਦਾ ਬੱਚਾ ਚੋਰੀ ਵੀ ਕਰ ਸਕਦਾ ਹੈ। Ludhiana ਦੇ ਨਾਮੀ ਜੁਐਲਰ ਦੀ ਦੁਕਾਨ ਦੀ ਇਹ ਵੀਡੀਓ ਹੈ, ਜਿੱਥੇ ਕਿ ਇੱਕ ਬੱਚੇ ਪਾਸੋਂ ਰੁਪਏ ਚੋਰੀ ਕਰਨ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਘਟਨਾ ਦੀ ਸ਼ਿਕਾਇਤ ਜੁਐਲਰੀ ਦੁਕਾਨ ਦੇ ਮਾਲਕ ਦੇ ਵੱਲੋਂ ਪੁਲਿਸ ਨੂੰ ਵੀ ਕੀਤੀ ਗਈ ਹੈ। ਜੁਐਲਰੀ ਦੀ ਦੁਕਾਨ ਦੇ ਸੰਚਾਲਕ ਨੇ ਇਹ ਵੀ ਦੱਸਿਆ ਹੈ ਕਿ ਬੱਚੇ ਅਕਸਰ ਟੌਫੀਆਂ ਮੰਗਣ ਦੇ ਲਈ ਉਹਨਾਂ ਦੀ ਦੁਕਾਨ ਤੇ ਆਉਂਦੇ ਰਹਿੰਦੇ ਨੇ। ਦੁਪਹਿਰ ਕਰੀਬ ਪੌਣੇ ਦੋ ਵਜੇ ਬੱਚੇ ਟੌਫੀਆਂ ਮੰਗਣ ਆਏ ਤਾਂ ਉਸਨੇ ਉਹਨਾਂ ਨੂੰ ਭਜਾ ਦਿੱਤਾ। ਇਸ ਵਿਚਾਲੇ ਉਹ ਆਪਣੇ ਨਾਲ ਦੇ ਦੁਕਾਨਦਾਰ ਕੋਲ ਗਿਆ ਸੀ, ਜਿਸ ਤੋਂ ਬਾਅਦ ਇਹ ਬੱਚੇ ਦੇ ਵੱਲੋਂ ਸੱਤਰ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਅਚਾਨਕ ਹੀ ਬੱਚਾ ਦੁਕਾਨ ਦੇ ਵਿੱਚ ਵੜ ਜਾਂਦਾ ਹੈ ਤੇ ਗੱਲੇ ਵਿੱਚ ਪਈ ਕਰੀਬ ਸੱਤਰ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਜਾਂਦਾ ਹੈ। ਹੁਣ ਉਹ ਸਿਰ ਤੇ ਹੱਥ ਮਾਰ ਰਿਹਾ ਹੈ ਕਿ ਆਖਿਰਕਾਰ ਉਹ ਦੂਜੀ ਦੁਕਾਨ ਤੇ ਗਿਆ ਹੀ ਕਿਉਂ। ਉਧਰ ਹੀ ਇਸ ਸੰਬੰਧੀ ਉਸਨੇ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਹੈ। ਪਰ ਧਿਆਨ ਨਾਲ ਦੇਖੋ ਇਹ ਸੀਸੀਟੀਵੀ, ਜਿੱਥੇ ਨਿੱਕਾ ਜਿਹਾ ਬੱਚਾ ਤੇਰਾਂ ਸਾਲਾਂ ਦਾ, ਬਾਰਾਂ ਤੇਰਾਂ ਸਾਲਾਂ ਦਾ ਦੇਖਿਆ ਜਾ ਸਕਦਾ ਹੈ, ਜੋ ਕਿ ਚੋਰੀ ਦੇ ਇਸ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ।
ਵਾਕਿਆ ਦੁਕਾਨ ਦੇ ਉੱਤੇ ਲੜਕਾ ਬਾਹਰ ਮੰਗਣ ਵਾਲੇ ਆਉਂਦੇ ਆ ਜਿਹੜੇ, ਉਹ ਮੰਗਣ ਵਾਲਾ ਲੜਕਾ ਸੀਗਾ, ਉਹਨੂੰ ਮੈਂ ਪਹਿਲਾਂ ਤਾਂ ਭਜਾਇਆ ਹੈਗਾ ਅਤੇ ਉਹ ਭੱਜ ਕੇ ਉੱਪਰ ਦੀ ਆ ਕੇ ਮੈਂ ਨਾਲ ਮੈਨੂੰ ਕਿਸੇ ਨੇ ਆਵਾਜ਼ ਮਾਰ ਲਈ, ਮੈਂ ਉੱਧਰ ਨੂੰ ਚਲੇ ਗਿਆ ਅਤੇ ਉਹ ਲੜਕਾ ਅੰਦਰ ਵੜ ਕੇ ਪੈਸੇ ਲੈ ਗਿਆ ਇੱਥੋਂ ਗੱਲੇ 'ਚੋਂ ਕੱਢ ਕੇ।
ਕਿੰਨੇ ਕੁ ਪੈਸੇ ਸੀਗੇ?
ਸੱਠ ਸੱਤਰ ਹਜ਼ਾਰ ਰੁਪਈਆ ਸੀਗਾ।
ਇਹ ਕਿੰਨੇ ਵਜੇ ਦਾ ਵਾਕਿਆ ਹੈਗਾ ਤੁਹਾਡਾ?
ਇੱਕ ਚਾਲੀ ਦਾ।
ਤੇ ਤੁਹਾਨੂੰ ਸ਼ੱਕ ਕੋਈ ਕਿਸੇ ਤੇ?
ਸ਼ੱਕ ਨਹੀਂ, ਮੇਰੇ ਕੋਲ ਵੀਡੀਓ ਹੈਗੀ ਹੈ।
ਅੱਛਾ ਜੀ।
ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਉਹ ਪੈਸੇ ਚੱਕ ਰਿਹਾ ਗੱਲੇ 'ਚੋਂ।
ਅੱਛਾ ਜੀ, ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਚਾਹੁੰਦੇ ਹਾਂ, ਕਾਰਵਾਈ ਕਰੇ ਪੁਲਿਸ, ਸਾਨੂੰ ਇਨਸਾਫ ਦਿੱਤਾ ਜਾਵੇ।
ਅੱਛਾ ਜੀ। ਅੱਛਾ ਜੀ, ਤੇ ਤੁਸੀਂ ਹੁਣ ਕੰਪਲੇਂਟ ਲਿਖਾ ਦਿੱਤੀ?
ਹਾਂ, ਕੰਪਲੇਂਟ ਲਿਖਾ ਦਿੱਤੀ ਹੈ, ਦਰਖਾਸਤ ਦੇ ਦਿੱਤੀ ਹੈ ਅਤੇ ਉਹਦੀ ਕਾਰਵਾਈ ਦੇਖਦੇ ਹਾਂ ਕੀ ਕੀ ਕਰਦੀ ਹੈ ਪੁਲਿਸ।
ਹਾਂਜੀ। ਹਾਂਜੀ। ਤਾਂ ਕੋਈ ਤੁਸੀਂ ਬੱਚਾ ਦੇਖਿਆ ਕਿਤੇ, ਤੁਹਾਨੂੰ ਦਿਖਿਆ?
ਨਹੀਂ, ਬੱਚਾ ਮੈਂ ਉਦੋਂ ਤਾਂ ਨਹੀਂ ਦੁ- ਦੁਬਾਰਾ ਤਾਂ ਨਹੀਂ ਦੇਖਿਆ ਹੈਗਾ, ਪਰ ਉਸੇ ਟਾਈਮ ਹੀ ਮੈਂ ਉਹਨੂੰ ਭਜਾਇਆ ਸੀ ਜਿਸ ਟਾਈਮ ਉਹ ਮੈਨੂੰ ਕਹਿ ਰਿਹਾ ਸੀ ਵੀ ਅੰਕਲ ਟਾਈਮ ਦੱਸ ਦਿਓ ਕੀ ਹੋਇਆ।
ਅੱਛਾ ਜੀ।
ਅਤੇ ਉਹ ਹਾਂ, ਅਕਸਰ ਬੱਚੇ ਸਾਰੇ ਆਉਂਦੇ ਆ ਇੱਥੇ, ਟੌਫੀਆਂ ਟੂਫੀਆਂ ਮੰਗਦੇ ਆ, ਅਸੀਂ ਦੇ ਵੀ ਦੇਈਦੀਆਂ ਟੌਫੀਆਂ।
ਤੇ ਅੱਗੇ ਵੀ ਇੱਥੇ ਘੁੰਮਦਾ ਤੁਹਾਨੂੰ ਨਜ਼ਰ ਆਉਂਦਾ? ਅੱਛਾ ਜੀ।
ਉਹ ਟੌਫੀਆਂ ਮੰਗਣ ਵਾਲੇ ਬੱਚੇ ਸੀਗੇ, ਉਹਨਾਂ ਦੇ ਵਿੱਚੋਂ ਹੀ ਉਹਨਾਂ ਦੇ ਗੈਂਗ ਦਾ ਸੀਗਾ, ਉਹ ਉਹੀ ਕੱਢ ਕੇ ਲੈ ਗਿਆ ਬਸ।
ਅੱਛਾ ਜੀ। ਤੁਹਾਨੂੰ ਉਹਦੀ ਪਛਾਣ ਹੈਗੀ ਹੈ?
ਪਹਿਚਾਣ ਹੈਗੀ ਹੈ, ਵੀਡੀਓ ਹੈਗੀ ਆ ਆਪਣੇ ਕੋਲ, ਫੁਟੇਜ ਹੈਗੀ ਆ। ਜੇ ਫੁਟੇਜ ਦੇਖਣੀ ਆ ਦਿਖਾ ਦਿੰਦੇ ਹਾਂ ਤੁਹਾਨੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।